ਓ ਜਾ ਭਰਾਵਾ, ਵਿਆਹ ਚੱਲੇ ਤੇ ਉੱਤੋਂ ਪਤਾ ਹੀ ਨਹੀਂ, ਨਾ ਪੈਲਸ ਦਾ ਪਤਾ, ਨਾ ਪਿੰਡ ਦਾ ਪਤਾ।
सूत्रों के हवाले से पता चला है, काका जी को उल्टी आ रही है।
Hello, good morning friends, ਕੀ ਹਾਲ ਚਾਲ? I hope ਸਾਰੇ ਠੀਕ ਠਾਕ ਹੋਣਗੇ। ਆਪਾਂ ਵੀ ਠੀਕ ਠਾਕ, ਪੂਰੇ ਘੈਂਟ ਆ। ਤੇ ਅੱਜ ਆਪਾਂ ਚੱਲੇ ਹਾਂ ਭਦੌੜ ਵਿਆਹ ਤੇ, ਕਾਫੀ ਦੂਰ ਆ ਤੇ ਇਸ ਕਰਕੇ ਟਾਈਮ ਨਾਲ ਆਪਾਂ ਤਿਆਰ ਹੋ ਗਏ ਆ। ਤੇ ਜੋਬਨ ਵੀ ਬਸ ਤਿਆਰ ਹੁੰਦਾ ਪਿਆ ਤੇ ਜੋ ਆਪਾਂ ਫਿਰ ਚੱਲਾਂਗੇ। ਲਓ ਵੀ ਮਿੱਤਰੋ, ਆ ਗਏ ਜੋਬਨ। ਤੁਹਾਡੀ ਭੈਣ ਨੂੰ, ਤੁਹਾਡੀ ਨੂੰ। ਓ ਬੱਲੇ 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 ਬੱਲੇ, ਮਹਾਨ ਹਸਤੀ ਪਹੁੰਚੀਆਂ ਹੋਈਆਂ ਨੇ। ਹਰਪਾਲ।
ਮੁਬਾਰਕਾਂ ਬਹੁਤ ਬਹੁਤ ਵਿਆਹ ਦੀਆਂ।
ਤੁਹਾਨੂੰ ਵੀ ਬਹੁਤ ਬਹੁਤ।
ਅੱਜ ਭਾਈ ਦਾ ਸ਼ਗਨ ਲੱਗਣਾ ਹੈ। ਬੈਠੋ ਭਾਜੀ।
ਓਹੋ, ਓਏ, ਉਹ ਖੋਲੋ ਇਹਨੂੰ। ਸਰਪ੍ਰਾਈਜ਼। ਕੀ? ਡਬਲ ਕਰ ਲੈਂਦੇ ਹਾਂ। ਬੱਲੇ, ਮੈਨੂੰ ਪਤਾ ਹੀ ਨਹੀਂ ਹਰਪਾਲ ਨੇ ਵੀ ਜਾਣਾ ਹੈ ਇੱਧਰ। ਕਾਕੀ ਤਿਆਰ ਹੋਇਆ ਹੈ। ਉਹ ਐਦਾਂ ਹੀ ਟੰਗਣਾ ਕਾਕੀ ਨੇ, ਜਿੱਪ ਬੰਦ ਕਰਨੀ ਏ।
ਕਾਕੀ ਕਾਕੀਆਂ ਹੋਈ ਗੱਲਾਂ।
ਆਹੋ, ਪਾ ਕਰ ਮਾੜਾ ਜਿਹਾ ਸਿਆਣੇ ਹੱਥੀਂ।
ਕਾਹਨੂੰ ਗੱਲਾਂ?
ਕਾਕੀ, ਕੀ ਕਹਿਣਾ ਚਾਹੋਗੇ?
ਭਾਈ ਚੱਲੇ ਵਿਆਹ, ਵਾਹਵਾ ਦੂਰ ਦਾ ਸਫ਼ਰ ਹੈ, ਬਾਬਾ ਸੁੱਖ ਰੱਖੇ।
ਉਹ ਦੂਜੀ ਸਾਈਡ ਨੂੰ ਹੋਣਾ, ਤੂੰ ਵੀ ਕਾਹਨੂੰ ਕਾਹਨੂੰ ਗੱਲਾਂ ਕਰੀ ਜਾਂਦਾ।
ਕਾਹਨੂੰ ਕਾਹਨੂੰ ਇਦਾਂ? ਆਹੋ, ਜਿੱਪ ਕਿੱਧਰ ਆ ਦੀ?
ਉਹ ਵੀ ਏਦਾਂ ਹੀ।
ਕਾਹਨੂੰ ਕਾਹਨੂੰ। ਹਾਂ, ਇਦਾਂ।
ਇਹ ਆਪਣੇ ਭਾਈ ਹੁਣਾਂ ਦਾ ਕੋਟ ਪੈਂਟ ਪੈਕ ਹੋ ਰਿਹਾ ਹੈ।
ਚੱਲ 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 ਜੋਬਨ, 2.5 ਘੰਟੇ ਰਾਹ ਆ।
ਬਠਿੰਡੇ ਵੱਲ ਦੀ ਜਾਣਾ ਪੈਣਾ ਹੈ, ਬਠਿੰਡੇ ਜਾਣਾ ਪੈਣਾ ਪਹਿਲਾਂ, ਬਠਿੰਡਿਓਂ।
ਭਦੌੜ ਹੀ ਜਾਣਾ ਨਾ?
ਨਹੀਂ, ਇੱਧਰ ਦੀ ਕਹਿੰਦਾ ਯਾਰ।
ਹਾਂ।
ਇਹ ਉੱਥੇ ਮੈਂ ਤੈਨੂੰ ਕਰਦਾ, ਉਹਨੂੰ ਮੰਮੀ ਨੂੰ ਫੋਨ ਕਰ ਲੈਣਾ।
ਨਹੀਂ, ਉਹ ਕੋਲ ਲੋਕੇਸ਼ਨ ਮੰਗਾ ਲਾ।
ਕਾਰਡ ਸੈਂਡ ਕਰਾ ਲੈਂਦੇ, ਉੱਥੇ ਪੈਲਸ ਦਾ ਸਾਰਾ ਕੁਝ ਲਿਖਿਆ।
ਅੱਛਾ।
ਰਣੀਕੇ ਆ, ਪਤਾ ਨਹੀਂ ਕਿਹੜਾ।
ਤੇ ਤੇਰੇ ਕੋਲ ਵੀ ਕਾਰਡ ਹੈ ਨਹੀਂਗਾ? ਤੇ ਫਿਰ ਲਿਆਂਦਾ ਨਹੀਂ ਉਹ।
ਫੋਨ ਤੇ ਹੋਣਾ।
ਹੈਗਾ ਫੋਨ 'ਚ ਕਾਰਡ? ਕੱਢ ਫੋਨ।
ਫੋਨ ਤੇ ਹੈਗਾ?
ਮੰਗਾਉਣਾ ਪੈਣਾ, ਮੰਗਾ ਲਾਂ।
ਓ ਜਾ ਭਰਾਵਾ, ਵਿਆਹ ਚੱਲੇ ਤੇ ਉੱਤੋਂ ਪਤਾ ਹੀ ਨਹੀਂ, ਨਾ ਪੈਲਸ ਦਾ ਪਤਾ, ਨਾ ਪਿੰਡ ਦਾ ਪਤਾ।
ਅਸੀਂ ਤੇ ਸਰਪ੍ਰਾਈਜ਼, ਅਸੀਂ ਤੇ ਦੋਨੇ ਸਰਪ੍ਰਾਈਜ਼ ਬੰਦੇ ਆ।
ਅਸੀਂ ਤੇ ਸਰਪ੍ਰਾਈਜ਼ ਬੰਦੇ ਆ, ਨਾ ਸੱਦਿਆਂ ਚ ਨਾ ਬੁਲਾਇਆਂ ਚ।
ਕਾਰਡ ਦਾ ਹੀ ਨਹੀਂ ਪਤਾ, ਕਾਰਡ ਆਇਆ।
ਸੈਂਡ ਕਰਾ।
ਸੈਂਡ ਕਰਾ। ਆਹ ਦੇਖੋ ਜੀ, ਇੱਧਰ ਦੇ ਬੰਦੇ ਵੀ ਆ, ਚੱਲੇ ਵਿਆਹ ਤੇ, ਨਾ ਕੋਲ ਕਾਰਡ ਹੈ, ਨਾ ਪਤਾ, ਨਾ ਲੋਕੇਸ਼ਨ ਦਾ ਪਤਾ, ਨਾ ਉਹਨਾਂ ਸ਼ਹਿਰ ਦਾ ਪਤਾ, ਨਾ ਪਿੰਡ ਦਾ ਪਤਾ।
ਆਪਣੇ ਕੋ ਆਇਆ ਆਦਲ ਕਾਦਰੀ ਬ੍ਰਾਂਡ।
ਆਦਲ ਕਾਦਰੀ ਬ੍ਰਾਂਡ ਅਤਰ।
ਅਤਰ। ਇਹ ਆਪਾਂ ਹਜੇ ਨੀ ਲਾਉਣਾ, ਨਹੀਂ ਤੇ ਉਲਟੀਆਂ ਵਾਲਾ ਮਾਹੌਲ।
ਲੋ ਵੀ ਮਿੱਤਰੋ, ਆਪਾਂ ਚੱਲ ਪਏ ਆਂ ਭਦੌੜ ਨੂੰ ਤੇ ਆਪਾਂ ਚੱਲੇ ਹੁਣ ਇੱਧਰ ਦੀ ਵਾਇਆ।
ਢਿੱਲੋਂ ਆ ਰਹੇ ਨੇ।
ਅਰਜਨ ਢਿੱਲੋਂ ਦੇ ਪਿੰਡ ਜਾ ਰਹੇ ਆਂ ਆਪਾਂ।
ਆਉਣਾ? ਆਓ ਬੱਲੇ, ਕਹਿੰਦੇ ਬਾਈ ਅਰਜਨ ਢਿੱਲੋਂ ਵੀ ਪਹੁੰਚੇਗਾ।
ਅਰਜਨ ਢਿੱਲੋਂ ਆ ਜਿਹਨੂੰ ਕਹੀ ਜਾਂਦਾ ਸੀ।
ਭਗਵੰਤ ਮਾਨ ਨੇ ਆਪਣੇ ਸੀਐਮ ਸਾਹਿਬ ਆ ਰਹੇ ਨੇ ਉੱਥੇ।
ਭਗਵੰਤ ਮਾਨ ਨੇ ਆਉਣਾ।
ਉਹ ਸੱਚੀ ਦੱਸੋ।
ਜੋ ਕਿ ਝਾੜੂ ਵਾਲੇ ਉੱਥੇ ਝਾੜੂ ਖਿੱਲਰੂ ਅੱਜ।
ਆਉਣਾ ਉਹਨੇ ਵੀ?
ਮੈਂ ਮਹਾਰਾਜ ਜ਼ਰੂਰ ਆਉਣਾ ਹੈ, ਉੱਤੇ ਮੈਂਸ਼ਨ ਉਹਦਾ ਪਿੰਡ ਏ।
ਉਹਦਾ ਪਿੰਡ ਏ।
ਉਹ ਅਰਜਨ ਦਾ ਪੁੱਛਣ ਡਿਆ ਮੈਂ।
ਅਰਜਨ ਨੇ ਵੀ ਆਉਣਾ ਹੈ।
ਐਵੇਂ ਮਾਰੀ ਅਰਜਨ ਇੱਥੇ ਆਉਣਾ।
ਸੱਚੀ ਆਉਣਾ ਹੈ, ਉਹਨੇ ਵੀ ਆਉਣਾ ਹੈ, ਸਤਿੰਦਰ ਨੇ ਵੀ।
ਆਪਣਾ ਬੰਦਾ ਕਹਿੰਦਾ ਹੈਗਾ ਅਰਜਨ ਵੀ ਆਊਗਾ, ਸਤਿੰਦਰ ਵੀ ਆਊਗਾ, ਉੱਥੇ ਜਾ ਕੇ ਦੇਖਦੇ ਹਾਂ ਕਿਹੜਾ ਸਤਿੰਦਰ ਆਉਂਦਾ, ਕਿਹੜਾ ਅਰਜਨ ਆਉਂਦਾ। ਪਰ ਇਹਨਾਂ ਦੇ ਕੋਈ ਯਕੀਨ ਨਹੀਂ ਇਹਨਾਂ ਦੇ ਹੈਗਾ। ਚਲੋ।
ਅਣਖੀਲਾ ਯੋਧਾ ਆ ਰਿਹਾ ਉੱਥੇ, ਭਗਵੰਤ ਮਾਨ ਸਾਹਿਬ ਆ ਰਹੇ ਆਪਣੇ।
ਗੱਪਾਂ ਬਹੁਤ ਮਾਰਦੇ ਹੋ।
ਬਾਕੀ ਉੱਥੇ ਪਤਾ ਲੱਗੇਗਾ ਬਾਈ ਜੀ।
ਹੈਲੋ।
ਉੱਥੇ ਪਤਾ ਲੱਗੇਗਾ ਹੁਣ ਕਿਹੜਾ ਅਰਜਨ ਤੇ ਕਿਹੜਾ ਸਤਿੰਦਰ ਹੈ। ਚਲੋ ਦੇਖਦੇ ਆ, ਜਾਂਦੇ ਆਪਾਂ ਹੁਣ। ਤੇ ਕੀ ਚੱਲ ਜਾਣਾ ਜਿੱਥੇ ਮਰਜ਼ੀ ਚਲਾ ਲਾ, ਉਦਣ ਗਏ ਹਲੇ।
ਝੰਡਾ ਕਹਿੰਦੇ।
ਝੰਡਾ ਮੰਗਦੇ ਨੇ।
ਆ ਕਾਰਡ ਹੈਗਾ।
ਝੰਡਾ ਮੰਗਦੇ ਕਾਰਡ ਦਾ ਵੀ ਭਰਾਵਾ। ਉਹ ਲੈ ਲਓ ਜੀ, ਇੱਕ ਲੈਣਾ ਬੰਦ। ਇਹ ਜਦੋਂ ਆਈਏ ਤਾਂ ਬੰਦ ਹੀ ਹੁੰਦਾ ਏ।
ਧੁੱਪ ਵੀ ਚੜ੍ਹ ਗਈ ਆ।
ਧੁੱਪ ਚੜ੍ਹਨੀ।
ਓਏ, ਏਸੀ ਘੱਟ ਕਰ।
ਉਹ ਚੱਲਣ।
ਮਾਰਨੇ ਠੰਡ 'ਚ।
ਉਹ ਸਾਲਾ ਸ਼ੀਸ਼ੇ ਤੇ ਲਾਈ ਐ।
ਮੈਨੂੰ ਉਠਾ ਕੇ 6 ਵਜੇ ਤੇ ਆਪ ਕੁੜੀ ਹੋਵੇ 8:30 ਵਜੇ ਆਉਂਦੇ ਆ।
ਕਾਕੇ, ਤੇਰਾ ਫੋਨ ਤੇ ਡੈੱਡ ਹੋਣਾ ਨਹੀਂ?
ਹਾਂ।
ਹਨਾ? ਡੈੱਡ ਗਾਣੇ ਲਾਈਏ।
ਸਟਿੱਕਰ ਲਵਾਉਣਾ ਸੀ ਯਾਰ ਆਪਾਂ ਦੁਆਬੇ ਵਾਲੇ।
ਵਾਕਈ।
ਟਾਈਮ ਨਹੀਂ ਲੱਗਾ ਮੇਰਾ। ਗੱਡੀ ਵੀ ਸਵੇਰੇ ਧੋਤੀ ਮੈਂ ਉੱਠ ਕੇ 5 ਵਜੇ।
ਆਹੋ, ਜੋਬਨ ਮੰਮੀ ਕਹਿੰਦੀ ਉਹ ਤੇ ਤਿਆਰ ਹੋ ਗਿਆ, ਗੱਡੀ ਸਟਾਰਟ ਹੋ ਗਈ ਹੈ, ਚੱਲ ਤੂੰ ਤੇ ਉੱਠ।
ਤੇ ਕਿੰਨੇ ਵਜੇ ਉੱਠਿਆ ਤੂੰ?
ਹੈਂ?
ਕਿੰਨੇ ਵਜੇ ਉੱਠਿਆ?
ਮੈਂ 5:30।
ਮੈਂ ਆ 5:30 ਉੱਠਿਆ।
ਮੈਂ ਧਾਰਾਂ ਕੱਢ ਰਹੀ ਤੂੰ ਵਿਹਲਾ।
ਉਹ ਨਹੀਂ, ਮੈਂ ਕਿਹਾ ਲੇਟ ਤੇ ਨਹੀਂ ਹੋ ਗਿਆ, ਮੈਂ ਉੱਠਿਆ ਜਦੋਂ। ਮੈਂ ਕਿਹਾ ਨਹੀਂ, ਮੈਂ ਕਿਹਾ ਸੱਚੀ ਚੱਲ ਤੇ ਨਹੀਂ ਗਏ ਕਿਤੇ।
ਜਦੋਂ ਤੂੰ ਫੋਨ ਕੀਤਾ, ਮੈਂ ਮੱਝਾਂ ਥੱਲੇ ਉੱਠ ਕੇ ਆਇਆ ਸੀ ਅਜੇ।
ਆਵੇ, ਮੈਂ ਕਿਹਾ ਕੀ ਕਰਨੇ ਆ? ਮੈਂ ਪੱਗ ਬੰਨ੍ਹਣ ਤਿਆਰ ਹੋ ਗਏ ਆ, ਪੱਗ ਬੰਨ੍ਹਣ ਹੁੰਦੇ ਆ।
ਉਦੋਂ ਮੈਂ ਧਾਰਾਂ ਕੱਢ ਕੇ ਉੱਠ ਕੇ ਆਇਆ ਸੀ।
ਤੇ ਮੈਂ ਤਾਂ ਨਹਾ ਕੇ ਆਇਆ ਹਾਂ।
ਜੋਬਨ ਨੇ ਮੈਨੂੰ ਫੋਨ ਲਾਇਆ, ਕਹਿੰਦਾ ਕਿੱਦਾਂ ਹੋ ਗਿਆ? ਮੈਂ ਕਿਹਾ ਆਹੋ, ਮੈਂ ਪੱਗ ਬੰਨ੍ਹ ਲਈ ਏ, ਕੱਪੜੇ ਪਾਉਣ ਆ। ਕਹਿੰਦਾ ਪੱਗ ਸਿਲੈਕਟ ਕਰਨੀ ਏ। ਮੈਂ ਕਿਹਾ ਹਜੇ ਨਾ ਲਾੜੀ ਲਾਉਣ ਆ।
ਇਹ ਮੇਰੇ ਹੁਣ ਡਿਆ ਫੇਰ ਢਾਹ ਕੇ ਫੇਰ ਬੰਨ੍ਹਣ ਡਿਆ। ਲਾੜੀ ਲਈ ਏ।
ਮੈਨੂੰ ਕਹਿੰਦਾ 7 ਵਜੇ ਤੁਰਨਾ ਆ ਆਪਾਂ। ਮੈਂ ਕਿਹਾ ਠੀਕ ਆ, ਠੀਕ ਆ।
ਕਿੰਨੇ ਵਜੇ ਤੁਰੇ? 8 ਵੱਜ ਗਏ ਆ?
8:30।
8 ਵੱਜੇ ਜੇ।
11, 11:30 ਹੋਣੇ ਕਿ ਨਹੀਂ?
8:30 ਹੋ ਗਏ ਆ।
ਨਹੀਂ, ਆਪਾਂ ਨੂੰ ਜਾਂਦੇ ਆ।
8 ਤੇ 2 10, ਮੈਂ ਕਿਹਾ 12, 11, 11:30, 12 ਵੱਜ ਜਾਣੇ ਆ।
11:30 ਪਹੁੰਚਾ ਦਾਂਗੇ।
ਆਹੋ।
ਇੰਨੀ ਕੀ ਗੱਲ ਕਰਤੀ ਯਾਰ ਕਾਕੇ।
ਰਹਿਣ ਦੇ, ਭੈਣ ਦਾ ਆਉਣੀ ਆ।
ਇਹ ਨਾ ਉਹੀ ਗੱਲ, ਜਾਣਾ ਘਰ ਆਉਣਾ ਅਖਬਾਰਾਂ 'ਚ।
ਇਹ ਮੁੰਡੇ ਵਿਆਹ ਦੇ ਗਏ। ਅਜੇ ਰੋਡ ਚੜ੍ਹੇ ਹੀ ਆ ਸਾਰੇ। ਮੇਨ ਹਾਈਵੇ ਇੰਟਰਨੈਸ਼ਨਲ।
ਉਦੋਂ ਨਾਲੇ ਤੇਲ ਪਾਉਣਾ, ਨਾਲੇ ਆ ਵੇਖਣਾ ਕੀ ਚੱਕਰ।
ਆਹੋ, ਇੱਥੋਂ ਵਾਲਾ, ਇੱਥੋਂ ਨਹੀਂ ਪਾਉਣਾ?
ਕਰਤਾਰਪੁਰੋਂ।
ਰਿਲਾਇੰਸ ਵਾਲੇ।
ਨਹੀਂ, ਕਰਤਾਰਪੁਰੋਂ ਦੂਜੇ ਰਿਲਾਇੰਸ ਦੀ ਸਾਈਡ ਤੇ ਆ।
ਉਧਰ ਨਵੀਂ ਇੱਕ ਚੱਲਦੀ ਏ, ਉਹ ਪਾਉਂਦੇ ਆ, ਉਹਦੇ ਤੇ ਇਹ ਆ ਮੀਂਹ ਪੈਂਦਾ ਨਾ, ਸੜਕ ਤੇ ਪਾਣੀ ਨਹੀਂ ਖਲੋਂਦਾ।
ਜੋਬਨ ਵੀਰ ਜੀ, ਸੁਜ਼ੂਕੀ ਮਰੂਤੀ ਵਾਲੇ ਪੰਜਵਾਂ ਗੇਅਰ ਹੀ ਦਿੱਤਾ ਆ ਗੱਡੀ ਨੂੰ, ਕਿ ਪੰਜਵਾਂ ਗੇਅਰ ਹੀ ਲਾਈਦਾ ਹੁੰਦਾ ਵਾ। ਮੈਂ ਕਦੋਂ ਦਾ ਵੇਖਦਾ, ਤੂੰ ਚੌਥੇ ਗੇਅਰ 'ਚ ਲਈ ਆਉਂਦੇ ਆ।
ਸਾਲਿਆ, ਇੰਨੀ ਟ੍ਰੈਫਿਕ 'ਚ ਮੈਂ ਪੰਜਵਾਂ ਗੇਅਰ ਲਾਉਣਾ, ਬੰਦ ਕਰ।
ਨਹੀਂ, ਉਦੋਂ ਟ੍ਰੈਫਿਕ ਹੀ
ਉਹ ਥਾਂ ਚੜ੍ਹ ਕੇ ਤੇ ਚੌਥੇ ਗੇਅਰ 'ਚ ਲਈ ਆਉਂਦੇ।
ਸਾਲਿਆ, ਇੰਨੀ ਟ੍ਰੈਫਿਕ 'ਚ ਮੈਂ ਪੰਜਵਾਂ
ਜੇ ਕਿਤੇ ਸੁਜ਼ੂਕੀ ਵਾਲਾ ਪਤਾ ਲੱਗ ਗਿਆ ਨਾ, ਤੇ ਚੌਥੇ ਗੇਅਰ 'ਚ ਗੱਡੀ ਲੰਮ ਪਾਉਂਦੇ ਆ, ਤੇ ਉਹ ਗੱਡੀ ਲੈ ਨਹੀਂ ਉਹਨਾਂ ਨੇ ਕਹੋਗੇ।
ਸਾਲਿਆ, ਇੰਨੇ ਟ੍ਰੈਫਿਕ 'ਚ ਥੋੜੀ ਪੰਜਵਾਂ।
ਉਹ ਸੜਕ ਸਾਫ਼ ਸੀ, ਮੈਂ ਉਹ ਵੇਖ ਉਹੀ ਗੌਰ ਕਰ ਰਿਹਾ ਤੇਰੇ, ਮੈਂ ਵੇਖਣ ਡਿਆ।
ਪੰਜਵੇਂ 'ਚ ਮੈਂ ਕਦੀ ਚਲਾਈ ਨਹੀਂ ਸਾਲਿਆ, ਪਹਿਲੀ ਵਾਰੀ ਡਿਆ ਚਲਾਉਣ ਜੀਟੀ ਰੋਡ ਤੇ ਪੰਜਵੇਂ ਤੇ। ਮੈਂ ਚੌਥੇ 'ਚ ਹੀ ਰੱਖਦਾ।
ਆਹਾਂ।
ਯਾਰ, ਇਹ ਨਾ ਵਧੀਆ ਚੱਲਦੀ
ਸਾਲਿਆ, ਹੁਣ ਤੇ ਖੁੱਲ੍ਹਾ ਰਾਹ ਹੈ।
ਆ। ਹੁਣ ਮੈਂ ਪੰਜਵਾਂ ਕੀਤਾ ਹੁਣ ਫੇਰ ਚੌਥਾ ਕਰਨਾ।
ਕਾਕੀ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਡਰਾਈਵਰ ਆਪਣਾ ਵਧੀਆ ਹੁੰਦਾ, ਪਰ ਗੇਅਰ ਦਾ ਥੋੜਾ ਭੁਲੇਖਾ।
ਆ ਹੁਣ ਆ ਵੇ।
ਇਹ ਆਟੋਮੈਟਿਕ ਗੱਡੀਆਂ ਚਲਾਉਂਦਾ ਨਾ, ਗੇਅਰ ਵਾਲੀ ਗੱਡੀਆਂ ਘੱਟ ਹੀ ਚਲਾਉਂਦਾ ਆ।
ਇਹ ਰੇਸ ਵਾਲੀ ਹੋਵੇ।
ਇਕੱਲੀ ਰੇਸ ਵਾਲੀ ਗੱਡੀਆਂ ਚਲਾਉਂਦਾ, ਤਾਂ ਕਰਕੇ।
ਹੁਣ ਫੇਰ ਚੌਥਾ ਪੂਰਾ, ਮੈਂ ਟ੍ਰੈਫਿਕ ਆਉਣ ਲੱਗੀ।
ਇਹ ਨਹੀਂ ਗੱਲ, ਮਿੰਟ ਬਾਅਦ ਚੌਥਾ ਕਰਨਾ ਪੈਂਦਾ।
ਅੱਛਾ।
ਮੈਂ ਵੀ ਦੇਖਾਂ, ਮੈਂ ਕਿਹਾ RPM ਮੈਂ ਚ ਤਿੰਨ ਕੁ ਤੋਂ ਟੱਪਣ ਡਿਆ ਤੇ ਥੱਲੇ ਵੇਖ ਕੇ ਚੌਥਾ ਗੇਅਰ ਲੱਗਾ ਪਿਆ। ਚਲੋ ਕੋਈ ਨਾ। ਪਹੁੰਚ ਗਏ ਆਪਾਂ ਕਿਤੇ ਫਗਵਾੜੇ? ਫਗਵਾੜੇ ਨਹੀਂ।
ਉਹ ਮੈਂ ਕਿਹਾ ਉਹ ਜਿਵੇਂ ਨਾ ਕੱਲ ਮੈਨੂੰ ਆਇਆ।
ਨਹੀਂ, ਹਲੇ ਜਲੰਧਰ ਟੱਪੇ ਆ, ਹਲੇ ਫਗਵਾੜੇ ਵੀ ਪਹੁੰਚ ਜਾਂਗੇ। ਅੱਧ 'ਚ ਆ।
USA ਦੇ ਨੰਬਰ ਤੇ ਸੀ।
ਹਾਂ ਮਿੱਤਰੋ, ਆਪਾਂ ਪਹੁੰਚ ਗਏ ਫਗਵਾੜੇ ਤੇ ਲਾਗੇ ਚੱਕ
ਬਾਅਦ ਚੋਂ ਨਾ ਦੁਬਈ ਦਾ ਨੰਬਰ ਹੋ ਗਿਆ ਸੀ ਉਹੀ।
ਦੇਖਦੇ ਆ ਅੱਗੇ ਜਾ ਕੇ ਕੁਝ ਖਾਵਾਂਗੇ, ਭੁੱਖ ਬਹੁਤ ਲੱਗੀ ਹੈ।
ਆ ਗਈ।
ਫੇਰ ਪਹੁੰਚਾਂਗੇ ਵਿਆਹ ਤੇ, ਹਜੇ ਬਹੁਤ ਟਾਈਮ ਪਿਆ ਵਾ। ਲਓ ਜੀ ਮਿੱਤਰ, ਪਹੁੰਚ ਗਏ ਆਪਾਂ ਧੂਰੀ ਤੇ ਪੈਲਸ ਲਈ ਥੋੜਾ ਜਿਹਾ ਹੈਗਾ 2-4 ਮਿੰਟ ਦਾ ਰਸਤਾ। ਤਾਂ ਆਪਾਂ ਲੈਣਾ ਸੀਗਾ ਸ਼ਗਨ ਵਾਲਾ ਕਾਰਡ ਤੇ ਤਾਂ ਕਰਕੇ ਆਪਾਂ ਰੁਕੇ ਸੀ ਇੱਥੇ। ਗਿਆ ਹਰਪਾਲ ਗਿਆ ਕਾਰਡ ਲੈਣ। ਤੂੰ ਕਿੱਥੇ ਲੈ?
ਇਹ ਵੀ ਨਾਲ ਹੀ ਚੱਲਾ ਕਾਰਡ।
ਅੱਛਾ, ਉਲਟੀ ਹੁੰਦੀ ਹੈ?
ਸਹੀ ਕਰ ਲਾਂ, ਬੂਟ ਸਹੀ ਕਰ ਲਾਂ।
ਅੱਛਾ, ਅੱਛਾ। ਕਾਕੀ ਥੱਕ ਗਿਆ ਕਾਕੀ। ਕਾਕੀ ਨੇ ਹੁਣ ਨੂੰ ਨੀ ਓਏ, ਕਾਕੀ ਵਿਆਹ ਲੱਗਦੇ ਹੁਣ ਕੁੜੀ, ਕਾਕੀ ਟਾਂਕੇ ਲਾਉਂਦੇ ਹੋਣਾ ਉੱਥੇ ਬੈਠਾ।
ਸਹੀ ਗੱਲ ਹੈ। ਸ਼ੁਕਰ ਕਿਤੇ ਵਿਆਹ ਵੀ ਹੋਇਆ।
ਕਹਿੰਦਾ ਸ਼ੁਕਰ ਤੁਹਾਨੂੰ ਸੱਦਿਆ ਕਿਹਨੇ ਵਿਆਹ ਤੇ। ਦੋ ਕਰਨੇ ਆ।
ਮੇਰੇ ਕੋਲ ਹੈਗਾ।
ਉਹ ਘਰੇ ਲੈ ਕੇ ਆਇਆ।
ਹਾਂ, ਉਹ ਲੈਣੀਆਂ ਟੌਫੀਆਂ ਲੈ ਕੇ ਆਵਾਂ ਸੈਂਟਰ ਫਰੈਸ਼।
ਲੈ ਆ।
ਤੇ ਲੋ ਵੀ ਮਿੱਤਰ, ਆਪਾਂ ਪਹੁੰਚ ਗਏ, ਹੁਣ ਆਪਾਂ ਹੁਣ ਚੱਲੀਏ, ਕਾਰਡ ਲੈ ਲਏ ਆਪਾਂ ਹੁਣ। ਇਹ ਆ ਗਿਆ ਜੀ, ਆ ਗਿਆ ਪੈਲਸ ਆ ਗਿਆ ਜੀ।
ਸਿੱਧੂ ਭਾਈਚਾਰਾ।
ਸਵੇਰ ਦੇ ਲੱਗੇ ਆ, ਲੱਭ ਹੀ ਗਿਆ ਪੈਲਸ। ਨਹੀਂ, ਪੈਲਸ ਤਾਂ ਵਧੀਆ ਉਦਾਂ ਏ, ਘੈਂਟ ਆ। ਇਹ ਨਾ ਬੰਦ ਹੋਵੇ ਗੇਟ ਦਾ।
ਉਹਦੇ ਜਾ ਕੇ ਪਤਾ ਲੱਗ।
ਇਹ ਨਾ ਗੇਟ ਬੰਦ ਨਿਕਲੇ ਪੈਲਸ ਦਾ। ਮੈਨੂੰ ਨੀ ਲੱਗਣ ਕੁਝ ਹੈਗਾ ਉੱਥੇ। ਉਹ ਗੱਡੀ ਗੁੱਡੀ ਨੀ ਮੁੜਨ ਦੀ ਹੈਗੀ।
ਸਾਲ ਗੱਡੀ ਗੁੱਡੀ ਸ਼ਾਮਾਂ ਦਾ ਵਿਆਹ ਤੇ ਨਹੀਂ ਸਾਲੇ, ਰਾਤ ਦਾ ਵਿਆਹ ਤੇ
ਤੇ ਮਾਮਾ ਉਹ ਬਾਹਮਣ ਨੇ ਕਹਾ ਤੇ ਸ਼ਾਮਾਂ ਦਾ ਵਿਆਹ ਆ। ਨਹੀਂ ਓਏ ਜਮਣਾ।
ਹੈਗੇ ਆ, ਉਹ ਵਿਆਹ ਬਣਿਆ ਪ੍ਰੋਗਰਾਮ ਪੂਰਾ।
ਬਣਿਆ ਪ੍ਰੋਗਰਾਮ।
ਓਏ
ਹਾਂ, ਆ ਗਿਆ ਜੀ, ਆ ਗਿਆ ਜੀ, ਪੈਲਸ ਆ ਗਿਆ ਜੀ।
ਨੰਬਰ ਸੈਂਡ ਕਰਾਈਏ ਫਿਰ।
ਰਹਿਣ ਦੇ ਅੰਦਰ ਯਾਰ, ਕੁੱਤੇ ਨਾਲ ਨਹੀਂ ਨਾ ਕਰਾ ਲਈਏ।
ਐਵੇਂ ਕਰਾ ਲਈਏ, ਚੱਲਾਂ ਖਾ ਵੀ ਜਾਵਾਂਗੇ, ਇੱਕ ਵਾਰੀ ਵੜ ਗਏ ਨਾ ਅੰਦਰ।
ਇਹੋ ਹੀ।
ਉਹ ਕਰਕੇ ਹੀ ਆਵਾਂਗੇ। ਲੈ ਭੁੱਖ ਵੀ ਨਹੀਂ ਸੀ ਓਏ।
ਸਾਲਾ ਰੁਕ ਜਾ, ਤੈਨੂੰ ਦੱਸਿਆ ਮੈਂ ਫੋਨ ਲਗਾ ਲਈਏ। ਵੇਟਰ ਹੀ ਵੇਖਦੀ ਨਾ।
ਉਧਰੋਂ ਹੈਪੀ ਆਪਣਾ ਭਰਾ ਤਿਆਰ ਸ਼ਿਆਰ ਹੋ ਰਿਹਾ ਜੋਬਨ ਵੀਰ।
ਆ ਕੰਮ ਕੰਮ ਥੋੜਾ ਗਲਤ ਹੋ ਗਿਆ ਯਾਰ, ਫੋਟੋ ਪਾ ਲਈਏ।
ਗਲਤ ਕੰਮ ਕਿਹੜਾ ਹੋ ਗਿਆ?
ਥੋੜਾ ਦੂਰ ਹੈ।
ਕੀ ਹੋਇਆ?
ਪੈਲਸ ਵੇਖ ਲਓ। ਹਾਂ ਹੈਪੀ ਭਰਾ, ਕਿੱਦਾਂ ਤਿਆਰ?
ਤਿਆਰ ਆ ਮੈਂ, ਪਹਿਲੇ ਹੀ ਪਹੁੰਚ ਗਏ ਆਪਾਂ। ਰਾਤ ਆਏ ਨਾ ਕੁੜੀ ਵਾਲੇ ਆਏ ਨਾ ਮੁੰਡੇ ਵਾਲੇ ਆਏ।
ਸਹੀ ਹੈ, ਸਹੀ ਹੈ।
ਸਾਰਾ ਕੁਝ ਤੇ ਉਹਨਾਂ ਕਰ ਲਿਆ, ਹੁਣ ਤੂੰ ਕਰਨਾ ਇੱਥੇ ਆ ਕੇ।
ਸਾਰੇ ਮੈਂ ਕਹਿੰਦੇ ਪਹਿਲਾਂ ਕਰ ਲੈਂਦੇ ਸਵੇਰੇ 5 ਵਜੇ।
ਹਾਂ, ਮੈਂ ਤਾਂ ਲੇਟ ਹੋ ਗਏ ਆ।
ਉਹ ਇਹਨਾਂ ਦੇ ਇੱਧਰ ਇਦਾਂ ਹਿਸਾਬ।
ਹਾਂ, ਚਲੋ ਆਪਾਂ ਪਹੁੰਚ ਗਏ ਟਾਈਮ ਨਾਲ, ਆਪਾਂ ਨੀ ਕੋਈ ਚੱਕਰ ਹੈਗਾ। ਲਓ ਵੀ ਮਿੱਤਰੋ, ਆਪਾਂ ਹੋ ਗਏ ਤਿਆਰ ਤੇ ਚੱਲੀਏ ਹੁਣ, ਦੇਖਦੇ ਮਾਹੌਲ ਚਾਲ। ਉਹ ਤੋਂ ਹਾਂ, ਐ ਨੱਤ ਕਰਾਈ ਹੋਈ ਆ ਭਾਲ ਪੂਰਾ। ਜਿੱਦਾਂ ਦਾ ਸੋਚਿਆ ਸੀ ਉਹ ਤੋਂ ਵਧੀਆ ਹੀ ਹੋਇਆ ਵਾ। ਐ ਅੱਤ ਕਰਾਈ ਹੋਈ ਆ। ਵਾਹ ਜੀ ਵਾਹ, ਲਹਿਰਾਂ ਬਹਿਰਾਂ ਲੱਗੀਆਂ ਹੋਈਆਂ ਨੇ, ਤੀਆਂ ਲੱਗੀਆਂ ਹੋਈਆਂ ਨੇ। ਵੇਖੋ ਅਰੇਂਜਮੈਂਟ ਐ ਪੂਰਾ ਸਿਰਾ ਘੈਂਟ। ਭਾਲ ਮੁੱਲ ਮੋੜਦਾ ਇਹਦਾ ਨਾ।
ਭਾਈ ਕਿਹਨੇ ਹੈਪੀ ਇਦਾਂ ਦੇ ਵਿਆਹ 'ਚ ਸੱਦਿਆ ਨਹੀਂ ਆਪਾਂ ਨੂੰ ਅੱਜ ਤੱਕ।
ਸਾਲਾ ਵੇਟਰ ਵੇ ਟੋਪੀਆਂ ਵਾਲੇ ਉਧਰ ਵੇਟਰ।
ਸਹੀ ਗੱਲ ਏ, ਕਸਮੋਂ ਲੱਗੀ ਜ਼ਿੰਦਗੀ 'ਚ ਪਹਿਲੀ ਵਾਰੀ ਵਿਆਹ ਵੇਖਣ ਲੱਗੇ ਦਾ
ਹੋਰ ਯਾਰ, ਜ਼ਿੰਦਗੀ ਦਾ ਪਹਿਲਾ ਤੇ ਆਖਰੀ ਵਿਆਹ ਹੈ ਆਪਣਾ ਇਹ ਏਦਾਂ ਦੀ ਪੈਲਸ ਦੇ ਵਿੱਚ।
ਉਹਦਾ ਇੱਕ ਗੱਲ ਹੈ ਯਾਰ।
ਵਾਕਈ ਵਾਕਈ ਡਿਜ਼ਾਈਨਿੰਗ ਬਹੁਤ ਖਰੀ ਖਰੀ ਕੀਤੀ ਯਾਰ, ਬਹੁਤ ਵਧੀਆ ਕੀਤਾ। ਪਰ ਜਿੰਨੇ ਵੀ ਕੀਤਾ ਆ 100 ਚ 100 ਨੰਬਰ ਕਰ 101।
ਲੋਕੀ ਕਹਿੰਦੇ ਇਹ ਕਿਹੜੇ ਆ ਗਏ? ਉਧਰ ਅੰਦਰ ਵੀ ਆ।
ਭੁੱਖੇ ਨੰਗੇ ਕਿੱਥੋਂ ਆਏ ਹੈਗੇ?
ਟਾਈਮ ਕਹਿੰਦੇ ਟਾਈਮ 12:30 ਹੋ ਗਏ ਆ, ਹਜੇ ਤੱਕ ਕੁਛ ਨਹੀਂ ਹੈਗਾ, ਖਾਲੀ ਬੋਤਲਾਂ ਪਾਣੀ ਵਾਲੀਆਂ ਪਈਆਂ ਵੀ ਤੇ ਹੋਰ ਕੁਛ ਨਹੀਂ ਹੈਗਾ। ਭਾਲ, ਕੀ ਕਹਿਣਾ ਚਾਹੇਗਾ?
ਹਾਂਜੀ ਭਾਜੀ, ਹੁਣ ਕੀ ਕਹੀਏ, ਉਹ ਮਜੀਟੋ ਜਿਹਾ ਪਿਆ ਕੇ ਇਹਨਾਂ ਨੇ ਢਿੱਡ ਭਰਤਾ ਵਾ, ਠੀਕ ਠਾਕ ਹੈ।
ਸਵੇਰ ਦੇ ਆਏ ਆ ਕਿੰਨੇ ਵਜੇ? 11, 11:30, 11:30 ਵਜੇ ਦੇ।
10:30, 11 ਵਜੇ ਦੇ ਆਏ ਆ।
ਹਾਂ, 10:30 11 ਵਜੇ ਤੇ ਪਹੁੰਚ ਗਏ ਆਪਾਂ ਇੱਥੇ ਤੇ ਅਜੇ ਤੱਕ ਕੁਛ ਨਹੀਂ ਮਿਲਿਆ ਹੈਗਾ, ਕੱਲੇ ਪਾਣੀ ਦੀਆਂ ਬੋਤਲਾਂ ਪਈਆਂ ਤੇ ਕੌਫੀ ਪੀਤੀ ਦੋ ਵਾਰੀ।
ਬਾਕੀ ਜਿੱਦਾਂ ਕਿ ਜਿਹੜੇ
ਨਹੀਂ, ਪੈਸੇ ਨਹੀਂ, ਪੈਸੇ ਵੱਲੋਂ ਨਹੀਂ ਕੋਈ ਕਮੀ ਨਹੀਂ ਹੈਗੀ, ਐਨ ਪੂਰਾ ਘੈਂਟ ਅਰੇਂਜਮੈਂਟ ਕੀਤਾ ਆ, ਪਰ ਖਾਣ ਪੀਣ ਦੀ ਥੋੜੀ ਕਮੀ ਆ। ਤੇ ਆਹ ਦੇਖੋ ਨਿਆਣੇ ਰੋਂਦੇ ਪਏ ਆ ਤੇ ਆਪਾਂ ਹੁਣ ਤੇ ਬੈਠੇ ਉਡੀਕਣ ਹੋਏ ਖਾਣ ਨੂੰ, ਭੁੱਖ ਨਾਲ ਮਰਨੇ ਆ।
ਨਿਆਣੇ ਭੁੱਖ ਨਾਲ ਇੱਧਰ ਵਿਲਕਣ ਦੇ ਨੇ। ਸਾਡਾ ਪੰਜਾਬੀ ਕੇਸ ਮੱਖਣ ਜੋ ਕਿ
ਪੰਜਾਬੀਆਂ ਦਾ ਕੇਸ ਮੱਖਣ,
ਓਏ ਗਰੀਬਾਂ ਦਾ ਕੇਸ ਮੱਖਣ।
ਗਰੀਬਾਂ ਦਾ ਕੇਸ ਮੱਖਣ। ਕਾਕੀ ਹੌਲੀ ਆ ਜਾ, ਮੁੱਕ ਚੱਲਾ ਕਿਤੇ। ਤੂੰ ਤੇ ਐ ਜਿਵੇਂ ਮੁੱਕ ਚੱਲਾ ਹੁੰਦਾ।
ਸਾਲਿਆ ਬੰਦ ਕਰ ਲਈ ਦਾ ਕੈਮਰਾ, ਏਦਾਂ ਬੇਇੱਜ਼ਤੀ ਨਹੀਂ ਕਰਨੀ ਆਪਾਂ ਕਿਸੇ ਦੀ।
ਮੁੰਡਾ ਵੀ ਨਿਕਾ ਜਿਹਾ ਇੱਥੇ ਦੋਵੇਂ ਵੇਖੇ ਕੌਣ ਹੀ
ਹੈਲੋ ਫਰੈਂਡਸ, ਆਪਾਂ ਕੀਤਾ ਫੁੱਲ ਇੰਜੋਏ ਵਿਆਹ, ਪੂਰਾ ਲਹਿਰ ਕੱਢੀ ਆਪਾਂ, ਖਾਧਾ ਪੀਤਾ, ਫੁੱਲ ਇੰਜੋਏ ਕੀਤਾ। ਹੁਣ ਆਪਾਂ ਚੱਲੇ ਆ ਪਿੰਡ ਨੂੰ, ਕਾਫੀ ਟਾਈਮ ਹੋ ਗਿਆ ਆ ਤੇ ਜਾਂਦੇ ਪਏ ਆ ਨਾ।
ਲੈ ਬਣਾਈ।
ਜਾਣ ਦੇ ਕੱਲ ਫਤਿਹਗੜ੍ਹ ਸਾਹਿਬ ਵੀ ਜਾਣਾ, ਕਿਰਪਾਨ ਵੀ ਪਾਉਣੀ ਟਰਾਲੀ ਤੇ।
ਉਹ ਕੱਲ ਫਤਿਹਗੜ੍ਹ ਸਾਹਿਬ ਜਾਣਾ ਵਾ, ਜਾ ਕੇ ਤਿਆਰੀ ਕਰਨੀ ਆ, ਟਰੈਕਟਰ ਟਰੂਲੀ ਤਿਆਰ ਕਰਨੀ ਆ, ਤਿਆਰੀਆਂ ਕਰਨੀਆਂ, ਫਿਰ ਹੁਣ ਜਾ ਕੇ ਕਰਦੇ ਆ।
ਹੈਲੋ, ਵਧੀਆ ਵਧੀਆ, ਤੂੰ ਸੁਣਾ। ਅੱਗੇ ਜਿਹੜਾ ਚੌਂਕ ਹੋਣਾ ਨਾ,
ਅੱਛਾ,
ਆਪਾਂ ਗਲਤ ਰਾਸਤੇ ਪੈ ਗਏ ਆ, ਜੋ ਕਿ ਆਪਣੇ ਕਾਕਾ ਜੀ ਨੇ ਇਹਨਾਂ ਨੂੰ ਉਲਟੀ ਦਾ ਪ੍ਰੋਸੀਜਰ ਇਹਨਾਂ ਦਾ ਸ਼ੁਰੂ ਹੋਣ ਵਾਲਾ ਹੈ।
ਉੱਥੋਂ ਹੋਣਾ ਭੈਣ ਨੂੰ ਰਾਈਟ ਸਾਈਡ। ਅਨੁਮਾਨ ਨਹੀਂ ਨਹੀਂ, ਪ੍ਰੋਸੀਜਰ ਤੇ ਉਹ ਤੂੰ ਕਹਿੰਦੇ ਹੁੰਦੇ ਆ, ਅਨੁਮਾਨ ਲਗਾਇਆ ਗਿਆ।
ਅਨੁਮਾਨ ਲਗਾਇਆ ਗਿਆ।
अनुमान लगा, सूत्रों के हवाले से पता चला है काका जी को उल्टी आ रही है।
ਅਨੁਮਾਨ
ਕਾਕੀ, ਇੱਕ ਵਿੱਚ ਨਾ ਕਰਦੀ ਉਲਟੀ, ਬਾਹਰ ਦੱਸ ਦਈ ਜਦੋਂ ਆ ਗਈ।
ਕਾਕੇ ਦੱਸ ਦਈ ਯਾਰ, ਇਹ ਨਾ ਇੱਥੇ ਚੱਕ ਲੋ ਰੱਖ ਲੋ ਜੀ।
ਵਿੱਚ ਨਾ ਕਰੀ ਕਹਿੰਦਾ।
ਪਹਿਲੇ ਦੱਸਦੀ ਪਹਿਲਾਂ ਹੀ। ਕਾਕੀ, ਹਾਜਮੋਲਾ ਲੈਣਾ?
ਲਿਮਕਾ ਜਾਂ ਹਜਮੋਲਾ ਲੈਣੀ।
ਕਿਉਂ ਤੇ ਘੱਟ ਖਾ ਲੈਣੇ ਉਦੋਂ ਨਾ, ਉਹ ਖਾਣ ਲੱਗਿਆ ਵੇਖਿਆ ਨੀ ਹੈਗਾ ਹੈ। ਇਹ ਤੈਨੂੰ ਸੱਦ ਹੀ ਲਿਆਈ ਉਹਨੇ ਤੇ ਫਿਰ ਕੀ ਹੋਇਆ?
ਉੱਥੇ ਰੋਕੀ ਲਿਮਕਾ ਲੈਣੀ ਹੈ ਕਰਿਆਨੇ
ਉਹਨੇ ਗਲਤੀ ਕਰ ਤੈਨੂੰ ਸੱਦ ਕੇ ਕੋਈ।
ਲੋ ਕਾਕਾ ਜੀ, ਬਬਲ ਗਮ ਖਾਓ।
ਦੁਕਾਨ।
ਹੈ
ਕਹਿੰਦਾ ਉੱਤੇ ਬੈਠਾ ਹੀ ਬਿਜ਼ੀ ਪਈ ਹੈ।
ਤੇ ਫਿੱਸੀ ਤੈਨੂੰ ਹੁਣ ਨਵੀਂ ਲਿਆ ਕੇ ਦਈਏ, ਜੋ ਮਿਲਦਾ ਖਾ ਲੈ। ਤੈਨੂੰ ਬਾਬਾ ਕੰਮ ਤੇ ਨਵੀਂ ਲਿਆ ਕੇ ਦਈਏ ਹੁਣ। ਅੱਛਾ, ਜੋਬਨ ਨੂੰ ਉਲਟੀ ਆਉਂਦੀ, ਜੋਬਨ ਹੀ ਫੋਨ ਦੇ ਆਖਰੇ ਬੈਠਾ। ਜੋਬਨ, ਦੱਸ ਨਹੀਂ ਤੂੰ ਵੀ।
ਆ ਕੀ ਹੁੰਦਾ?
ਹਾਂ, ਕੀ ਹੁੰਦਾ?
ਉਹ ਨਹੀਂ ਮੈਨੂੰ ਸਹੀ ਲੱਗੀ।
ਆਈਸਕ੍ਰੀਮ।
ਆਈਸਕ੍ਰੀਮ ਉੱਥੇ ਮੈਨੂੰ ਹੋਣ ਲੱਗ ਪਿਆ ਸੀ।
ਤੇ ਆਈਸਕ੍ਰੀਮ ਤੇ ਅਸੀਂ ਵੀ ਖਾਧੀ ਏ।
ਮੈਨੂੰ ਹੋਣ ਲੱਗ ਪਿਆ ਸੀ ਨਾ, ਤੂੰ ਗੱਡੀ ਚਲਾਉਂਦਾ ਤੈਨੂੰ ਤਾਂ ਨਹੀਂ।
ਓਏ ਮਿੱਤਰੋ, ਆਪਾਂ ਪਹੁੰਚ ਗਏ ਪਿੰਡ। Okay bye, tata.
Okay ਬਈ।
ਕਾਕੀ, ਉਲਟੀ ਤਾਂ ਨਹੀਂ ਆਈ ਹੈਗੀ?
ਨਾ ਨਾ, ਸਹੀ ਰਿਹਾ।
ਮਨ ਕਿਵੇਂ ਰਿਹਾ?
ਓਕੇ, ਵਧੀਆ।
ਵਧੀਆ ਰਿਹਾ। ਅੱਗੇ ਜਾਏਗਾ ਨਾਲ ਸਾਡੇ?
ਜਾਵਾਂਗੇ।
ਜਾਵਾਂਗੇ।
ਆਪਾਂ ਬਣਾ ਲੈ ਇੱਕ ਦੋ ਦਿਨਾਂ ਦੀ ਪਲਾਨ ਫੇਰ ਕੋਈ ਨਾ ਕੋਈ।
ਆਹੋ, ਇਹ ਆਪਾਂ ਕਿੱਧਰ ਜਾਣਾ ਹੁਣ? ਕਾਕੀ ਨੇ ਕੰਮ ਵੀ ਕਰਨਾ, ਤੁਸੀਂ ਨਾਲ ਲੈ ਜਾਣਾ ਉਹਨੂੰ।
ਹੈਲੋ ਫਰੈਂਡਸ, ਆਪਾਂ ਪਹੁੰਚ ਗਏ ਘਰੇ। ਤਾਂ ਹੋਰ ਤਾਂ ਕਾਫੀ ਲੇਟ ਗਏ ਆਪਾਂ, ਤਕਰੀਬਨ ਤਕਰੀਬਨ 8 ਵੱਜ ਗਏ ਆਪਾਂ ਨੂੰ ਘਰੇ ਪਹੁੰਚਦੇ ਹਾਂ। ਤਾਂ ਕੱਲ੍ਹ ਆਪਾਂ ਜਾਣਾ ਸੀ ਫਤਿਹਗੜ੍ਹ ਸਾਹਿਬ, ਉਹ ਲਈ ਟਰਾਲੀ ਤਿਆਰ ਕਰਨੀ ਸੀਗੀ। ਤਾਂ ਦੇਖੋ ਹੁਣ ਬਾਰਿਸ਼ ਕਰਕੇ ਪਲਾਨ ਕੈਂਸਲ ਹੁੰਦਾ ਜਾ ਰਿਹਾ। ਅਤੇ ਦੇਖੋ ਜੇ ਤਾਂ ਸਵੇਰ ਤੱਕ ਬਾਰਿਸ਼ ਹਟ ਗਈ ਫਿਰ ਤਾਂ ਚੱਲਾਂਗੇ ਆਪਾਂ ਫਤਿਹਗੜ੍ਹ ਸਾਹਿਬ ਕੱਲ੍ਹ ਨੂੰ, ਕਰਕੇ ਆਵਾਂਗੇ ਦਰਸ਼ਨ ਮੇਲੇ। ਅਤੇ ਜੇ ਤਾਂ ਨਾ ਹਟੀ ਫਿਰ ਤਾਂ ਕੈਂਸਲ ਕਰਨਾ ਪੈਣਾ ਆਪਣਾ, ਫਿਰ ਆਪਾਂ ਕਿਸੇ ਹੋਰ ਦਿਨ ਦੇਖਾਂਗੇ। ਬਾਕੀ ਹਾਲ ਦੀ ਘੜੀ ਤਾਂ ਬਾਰਿਸ਼ ਹੁੰਦੀ ਪਈ ਕਾਫੀ ਬਾਹਰ, ਤਾਂ ਕੈਂਸਲ ਕੈਂਸਲ ਲੱਗਣ ਦਿਆ ਵਾ। ਬਾਕੀ ਦੇਖੋ ਹੁਣ ਸਵੇਰੇ ਕੀ ਹੁੰਦੇ ਆ, ਜੇ ਤਾਂ ਬਾਰਿਸ਼ ਹਟ ਗਈ ਫਿਰ ਚੱਲਾਂਗੇ ਆਪਾਂ, ਦਰਸ਼ਨ ਮੇਲੇ ਕਰਾਂਗੇ। ਅਤੇ ਆਪਣਾ ਵਲੋਗ ਇੱਥੇ ਕਰਦੇ ਬੰਦ, ਮਿਲਦੇ ਹਾਂ ਅਗਲੇ ਵਲੋਗ 'ਚ।